ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਆਪਾਂ ਜੀ ਜਾ ਰਹੇ ਹਾਂ ਅੱਜ ਬਾਜ਼ਾਰ।
ਮੋਲ ਵੀ ਚੱਲਾਂਗੇ।
ਬਾਜ਼ਾਰ ਦੇ ਵਿੱਚ ਜਾ ਕੇ ਆਪਾਂ ਸ਼ਾਪਿੰਗ ਕਰਨੀ ਹੈ ਕੁਝ।
ਮੋਲ ਵੀ ਮੋਲ ਵੀ ਜਾਣਾ।
ਮੰਡੀ ਵੀ ਜਾਵਾਂਗੇ ਤੇ ਮੈਮ ਕਹਿੰਦੀ ਆਪਾਂ ਸਾਗ ਲੈ ਕੇ ਆਉਣਾ।
ਮੋਲ ਮੋਲ ਵੀ ਚੱਲਾਂਗੇ।
ਤੇ ਸਰੋਂ ਦਾ ਸਾਗ ਬਣਾਵਾਂਗੇ ਲਿਆ ਕੇ ਆਪਾਂ।
ਮੋਲ ਵੀ ਚੱਲਾਂਗੇ।
ਚੱਲਦੇ ਹਾਂ, ਦੇਖਦੇ ਹਾਂ। ਦੇਖੋ ਇੱਧਰ ਰੌਲਾ ਪਾ ਰੱਖਿਆ ਨੇ ਮਾਲ ਦਾ, ਤੇ ਆਪਾਂ ਦੇਖਦੇ ਹਾਂ ਜੇ ਮਾਲ ਵੀ ਜਾਣਾ ਹੋਇਆ ਤਾਂ ਲੱਗਿਆ ਟਾਈਮ ਮਾਲ ਵੀ ਚੱਲਾਂਗੇ।
ਮੋਲ ਚੱਲਾਂਗੇ।
ਵਿਸ਼ਾਲ ਮੈਗਾ ਮਾਲ ਆ, ਉੱਥੇ ਚੱਲ ਕੇ ਆਵਾਂਗੇ। ਇਹਨੂੰ ਜ਼ਿਆਦਾ ਇਹਦਾ ਫੇਵਰੇਟ ਆ ਵਿਸ਼ਾਲ ਮੈਗਾ। ਤੇ ਚੱਲਦੇ ਹਾਂ ਆਪਾਂ, ਤੁਹਾਨੂੰ ਲੈ ਕੇ ਚੱਲਦੇ ਹਾਂ ਬਾਜ਼ਾਰ ਤੇ ਦਿਖਾਉਂਦੇ ਹਾਂ ਤੁਹਾਨੂੰ ਮਾਰਕੀਟ ਤੇ ਨਾਲ ਸਬਜ਼ੀ ਮੰਡੀ, ਫਰੂਟ ਮੰਡੀ, ਉਹ ਦਿਖਾਵਾਂਗੇ। ਚੱਲਦੇ ਹਾਂ ਜੀ। ਦੋਸਤੋ, ਆਪਾਂ ਆ ਗਏ ਹਾਂ ਬੱਸ ਸਟੈਂਡ, ਮਲੇਰਕੋਟਲਾ ਬੱਸ ਸਟੈਂਡ। ਤੇ ਦੇਖ ਸਾਹਮਣੇ ਮਲੇਰਕੋਟਲਾ ਬੱਸ ਸਟੈਂਡ। ਇਹ ਆ ਗਈ ਜੀ ਮਸਜਿਦ, ਜਿਹੜੀ ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਆ। ਇਹ ਮੁਸਲਿਮ ਸ਼ਹਿਰ ਹੈ ਜੀ ਮਲੇਰਕੋਟਲਾ, ਦੇਖ ਸਕਦੇ ਹੋ ਮਾਰਕੀਟ ਮਲੇਰਕੋਟਲਾ। ਦੋਸਤੋ, ਮਲੇਰਕੋਟਲਾ ਨੂੰ ਮਿੰਨੀ ਪਾਕਿਸਤਾਨ ਵੀ ਬੋਲਦੇ ਨੇ, ਦੇਖ ਸਕਦੇ ਹੋ, ਕਿਉਂਕਿ ਇੱਥੇ ਮੁਸਲਿਮ ਦੀ ਆਬਾਦੀ ਲਗਭਗ ਅੱਸੀ ਪਰਸੈਂਟ ਆਬਾਦੀ ਜਿਹੜੀ ਮੁਸਲਿਮ ਹੈ। ਦੇਖ ਸਕਦੇ ਹੋ ਸਾਰੇ Malerkotla city and district, Malerkotla ਹੁਣ ਡਿਸਟ੍ਰਿਕਟ ਬਣ ਚੁੱਕੀ ਆ। ਆਹ ਜਿਹੜੀ ਰੋਡ ਜਾਂਦੀ ਹੈਗੀ ਆ ਜੀ ਸਬਜ਼ੀ ਮੰਡੀ ਤੇ ਦਾਣਾ ਮੰਡੀ ਨੂੰ। ਚੱਲਦੇ ਹਾਂ ਆਪਾਂ ਹੁਣ ਸਬਜ਼ੀ ਮੰਡੀ, ਦਾਣਾ ਮੰਡੀ, ਫਰੂਟ ਮੰਡੀ। ਜੀ ਦੋਸਤੋ, ਅਸੀਂ ਆ ਗਏ ਮੰਡੀ, ਨਾਲ ਮੇਰੇ ਆਪਣੇ ਆ ਦੇਖੋ ਮਾਈਕਲ, ਹਾਈ ਕਰੋ। ਤੇ ਅਸੀਂ ਆਏ ਹੋਏ ਮੰਡੀ ਤੇ ਅਸੀਂ ਨਾਲ ਕੁਝ ਸਬਜ਼ੀਆਂ ਲਈਆਂ ਨੇ। ਸਬਜ਼ੀਆਂ ਇੱਕ ਤਾਂ ਅਦਰਕ ਲਿਆ, ਇੱਕ ਹਲਦੀ, ਇੱਕ ਪਿਆਜ਼। ਦੋਸਤੋ, ਅਦਰਕ ਮਹਿੰਗਾ, ਹਲਦੀ ਸਸਤੀ। ਦੇਖੋ ਅੱਜ ਕੈਸੀ ਗੱਲ ਆ। ਤੇ ਸਬਜ਼ੀਆਂ ਕਾਫੀ ਮਹਿੰਗੀਆਂ ਨੇ ਅੱਜ। ਦੇਖੋ ਜੀ ਮੰਡੀ, ਇਹ ਹੈਗੀ ਹੈ ਜੀ ਮਲੇਰਕੋਟਲਾ ਦੀ ਸਬਜ਼ੀ ਮੰਡੀ। ਪਰਲੀ ਸਾਈਡ ਤੇ ਫਰੂਟ ਦੀਆਂ ਦੁਕਾਨਾਂ, ਉਹ ਦਿਖਾਉਂਦੇ ਹਾਂ ਤੁਹਾਨੂੰ। ਅੰਦਰੋਂ ਦੇਖੋ ਜੀ ਮੰਡੀ ਦਾ ਵਿਊ।
ਰੇਟ ਦੇਖੋ,
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਬਈ।
ਗਾਜਰਾਂ ਵੀਹ ਰੁਪਏ ਚ ਮਿਲਦੀਆਂ ਨੇ ਜੀ ਅੱਜ।
ਵੀਹ ਰੁਪਏ ਕਿਲੋ, ਵੀਹ ਰੁਪਏ ਕਿਲੋ, ਵੀਹ ਰੁਪਏ ਕਿਲੋ। ਗਾਜਰ ਵੀ, ਸ਼ਲਗਮ ਵੀ, ਖੀਰੇ ਵੀ ਵੀਹ ਰੁਪਏ ਕਿਲੋ। ਟੈਕਸ ਨਾਲ ਵਾਲੀ ਮੂਵੀਆਂ ਬਣਾਉਣੇ ਅਸੀਂ ਟੈਕਸ ਲਾ ਦਾਂਗੇ।
ਟੈਕਸ ਲੱਗ ਜਾਣਾ ਤੁਹਾਨੂੰ? ਟੈਕਸ ਟੁਕਸ ਨਹੀਂ ਲੱਗਦਾ। ਆਹ ਦੇਖੋ ਜੀ ਸਬਜ਼ੀ ਮੰਡੀ। ਸ਼ਾਮ ਦਾ ਵੇਲਾ ਜੀ, ਕੁਝ ਦੁਕਾਨਾਂ ਬੰਦ ਹੋ ਚੁੱਕੀਆਂ ਨੇ, ਦੇਖੋ ਕਾਫੀ ਹੱਦ ਤੱਕ। ਇਹ ਗੋਭੀ ਆ ਜੀ ਪਈ, ਦੇਖੋ। ਆ ਦੇਖੋ ਜੀ ਫਰੂਟ, ਆ ਸਾਰੀਆਂ ਫਰੂਟ ਦੀਆਂ ਦੁਕਾਨਾਂ ਨੇ ਜੀ। ਆ ਦੇਖੋ ਜੀ ਐਪਲ ਕੁਆਲਿਟੀ ਦਾ ਆਇਆ ਹੋਇਆ। ਆ ਦੋਸਤੋ ਲਗਭਗ ਸਾਰੀਆਂ ਇਹ ਫਰੂਟ ਦੀਆਂ ਦੁਕਾਨਾਂ ਨੇ ਜੀ। ਸਵੇਰੇ ਇੱਥੇ ਸਬਜ਼ੀ ਦੀ ਬੋਲੀ ਹੁੰਦੀ ਆ ਸਵੇਰ ਵੇਲੇ, ਤੇ ਗਰਮੀਆਂ ਵਿੱਚ ਸ਼ਾਮ ਵੇਲੇ ਵੀ ਹੁੰਦੀ ਹੁੰਦੀ ਆ ਬੋਲੀ ਸਬਜ਼ੀ ਦੀ। ਤੇ ਅੱਜ ਕੱਲ੍ਹ ਸਬਜ਼ੀਆਂ ਜਾਣੀ ਖਰਾਬ ਨਹੀਂ ਹੁੰਦੀਆਂ, ਇਸ ਕਰਕੇ ਸਵੇਰੇ ਸਵੇਰੇ ਹੀ ਬੋਲੀ ਹੁੰਦੀ ਆ। ਖੀਰਾ ਵੀ ਕਾਫੀ ਆ ਚੁੱਕਿਆ ਜੀ, ਬੈਂਗਣ ਕਾਫੀ ਆ ਚੁੱਕਿਆ, ਬੰਦ ਗੋਭੀ ਕਾਫੀ ਆਈ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਬੈਂਗਣ ਤੇ ਬੰਦ ਗੋਭੀ ਅੱਜ ਕੱਲ੍ਹ ਜ਼ਿਆਦਾ ਆਈ ਹੋਈ ਆ। ਆਹ ਵਧੀਆ ਕੁਆਲਿਟੀ ਦੀ ਗੋਭੀ ਹੈ ਜੀ। ਇਹ ਹੈਗੀ ਜੀ ਸਬਜ਼ੀ ਮੰਡੀ। ਸਬਜ਼ੀਆਂ ਆਉਂਦੀਆਂ ਨੇ ਸ਼ਾਮ ਵੇਲੇ ਬਹੁਤ ਘੱਟ। ਖੀਰਾ ਕਾਫੀ ਆ ਰਿਹਾ, ਪੇਠਾ ਕੱਦੂ ਕਾਫੀ ਆ ਰਿਹਾ। ਆ ਟਰਾਲੀ ਆ ਜੀ ਦੇਖੋ। ਆ ਦੇਖੋ ਮਿਰਚਾਂ ਕਿੰਨੀਆਂ ਵਧੀਆ ਕੁਆਲਿਟੀ ਦੀਆਂ ਨੇ, ਅਚਾਰੀ ਮਿਰਚਾਂ।
ਅਚਾਰੀ ਮਿਰਚਾਂ ਵੀ ਇਹ, ਹੋਰ ਵੀ ਇਹਦਾ ਕੁਝ ਹੁੰਦਾ ਪੈਂਦਾ ਕੁਝ ਇਹਨੂੰ, ਹੋਰ ਵੀ ਵਰਤੋਂ 'ਚ ਵੀ ਆਉਂਦੀਆਂ ਕਿਸੇ 'ਚ? ਅਚਾਰ ਦੇ ਕੰਮ ਹੀ ਆਉਂਦੀਆਂ ਹਨਾ?
हाँ, ये अचार दी, अचार और पतौड़ बनता है ना।
ਅਚਾਰ ਤੇ ਪਕੌੜੇ, ਪਤੌੜ। ਮਿਰਚਾਂ ਦੀ ਕਾਫੀ ਮਿਰਚਾਂ ਚੜ ਰਹੀਆਂ ਨੇ, ਭੁੱਥੂ ਆਉਂਦਾ ਜੀ ਮਿਰਚਾਂ ਦੇ ਨਾਲ। ਓਏ, ਹਨੇਰਾ ਜਿਹਾ ਹੋ ਰਿਹਾ ਹੁਣ ਤਾਂ। ਇੱਥੇ ਥੋਕ 'ਚ ਮਿਰਚਾਂ ਲੈ ਸਕਦੇ ਹੋ ਤੁਸੀਂ, ਰੇਟ ਘੱਟ, ਕੁਆਲਿਟੀ ਵਧੀਆ। ਆਹ ਬੰਦੇ ਕੋਲੋਂ ਲੈ ਸਕਦੇ ਹੋ ਤੁਸੀਂ ਕਦੇ ਵੀ ਆ ਕੇ, ਕੁਆਲਿਟੀ ਵਧੀਆ ਹੁੰਦੀ ਹੈ ਮਿਰਚਾਂ ਦੀ, ਰੇਟ ਘੱਟ, ਠੀਕ ਹੈ ਨਾ? ਆਹ ਲਸਣ ਦੇਖੋ ਜੀ, ਇਹਨੂੰ ਲਸਣ ਚਾਈਨਾ ਦਾ, ਚਾਈਨਾ ਦਾ ਲਸਣ ਬੋਲਦੇ ਨੇ ਇਹਨੂੰ। ਦੇਖੋ ਕਿੱਡੀ ਕਿੱਡੀ ਗੱਠੀ ਆ, ਦੇਖੋ। ਇਹ ਚਾਈਨਾ ਦਾ, ਚਾਈਨਾ ਦਾ ਬੋਲਦੇ ਵੀ ਇਹਨੂੰ, ਉਹਦਾ ਚਾਈਨਾ ਦਾ ਬੋਲਦੇ ਤਾਂ ਚਾਈਨਾ ਦਾ ਹੀ ਇਹਨੂੰ, ਹਨਾ?
ਬੰਦੇ ਨੂੰ ਪਤਾ ਨਹੀਂ ਹੁਣ ਜੋ ਮਰਜ਼ੀ ਬੋਲੇ।
ਆਹ ਦੇਖੋ ਕਰਤਾ ਮੰਦਾ।
ਕੱਚੀ ਹੋ ਗਈ ਬਾਈ, ਕੱਚੀ ਹੈ ਜਿਹੜੀ ਮਰਜ਼ੀ ਤੋੜ ਪੱਤੇ ਵਾਲੀ ਲੈ, ਪੱਤੇ ਵਾਲੀ ਬਣਾਉਣੇ ਅੰਕਲ।
ਦਸ ਰੁਪਏ ਜੀ। ਦੇਖੋ ਜੀ ਆਹ ਸਾਰਾ ਕੁਝ, ਮੂਲੀਆਂ ਵੀ ਦਸ ਰੁਪਏ ਕਿਲੋ ਤੇ ਮੇਥੇ ਵੀ ਦਸ ਰੁਪਏ ਕਿਲੋ।
ਟਮਾਟਰ, ਲਸਣ, ਮਿਰਚ ਵਾਲੇ ਆਇਓ ਬਾਈ।
ਮੂਲੀ ਵੀ ਕਾਫੀ ਆਈ ਹੈ ਜੀ, ਮੰਦੀ ਹੋ ਚੱਲ ਰਹੀ।